ਮੈਮ, ਜੇ ਆਪਾਂ ਸਟੱਡੀ ਦੀ ਗੱਲ ਕਰੀਏ ਤਾਂ ਸਟੱਡੀ ਦੇ ਵਿੱਚ ਰਿਫਿਊਜ਼ਲ ਵਾਲੇ ਜਾਂ ਫਿਰ ਜਿਹੜੇ Spouse ਨਾਲ ਜਾਣਾ ਚਾਹੁੰਦੇ ਆ, ਉਹਨਾਂ ਦੇ ਵੀਜ਼ਾਸ ਆ ਰਹੇ ਆ ਜਾਂ ਕਿੰਨਾ ਕੁ ਸਮਾਂ ਲੱਗ ਰਿਹਾ? ਆਪਾਂ ਦੇਖ ਰਹੇ ਹਾਂ ਬਹੁਤ ਸਾਰੇ ਬੱਚੇ ਨਾ ਜਿਹੜੇ ਬੜੇ ਚਿਰ ਤੋਂ ਲਟਕ ਰਹੇ ਆ, ਉਹਨਾਂ ਨੂੰ visa ਨਹੀਂ ਮਿਲ ਰਹੇ ਅੱਗੇ ਤੋਂ ਅੱਗੇ, ਅੱਜ ਕੱਲ੍ਹ ਪਰਸੋਂ ਹਨਾ, ਕਈ ਕਈ ਮਹੀਨੇ ਹੋ ਗਏ ਆ। ਤਾਂ ਕੀ ਲੱਗਦਾ ਕਿੰਨਾ ਕੁ ਪ੍ਰੋਸੈਸਿੰਗ ਟਾਈਮ ਕਿੰਨਾ ਕੁ ਲੱਗ ਰਿਹਾ, ਔਰ ਜਿਹੜੇ Spouse ਨਾਲ ਜਾਣਾ ਚਾਹੁੰਦੇ ਨੇ ਉਹਨਾਂ ਦੇ ਲਈ ਥੋੜਾ ਗਾਈਡ ਕਰ ਦਿਓ।
ਅ, ਸਭ ਤੋਂ ਵੱਡਾ ਸਵਾਲ Spouse ਵਾਲਿਆਂ ਦਾ ਹੀ ਹੁੰਦਾ ਹੈ ਕਿ ਮੈਮ, Spouse ਦੇ ਨਾਲ ਸਾਡਾ visa ਨਿਕਲੇ ਜੂ? ਜਿਹਦਾ ਟੈਕਨੀਕਲ ਤਰੀਕੇ ਚੀਜ਼ਾਂ ਨੂੰ ਸਮਝ ਕੇ, ਸਿਸਟਮ ਨੂੰ ਸਮਝ ਕੇ ਆਪਾਂ ਅਪਲਾਈ ਕਰਾਂਗੇ ਤਾਂ visa ਨਿਕਲ ਜੂਗਾ। ਦੂਸਰਾ ਸਵਾਲ ਹੁੰਦਾ ਕਿ ਰਿਫਿਊਜ਼ਲ ਵਾਲੇ ਬੱਚੇ ਦਾ ਕਿ ਮੇਰੀ ਰਿਫਿਊਜ਼ਲ ਆ ਗਈ ਆ, ਕਿ ਰਿਫਿਊਜ਼ਲ ਤੋਂ ਬਾਅਦ ਮੈਂ visa ਗ੍ਰਾਂਟ ਕਰਵਾ ਸਕਦਾ ਜਾਂ ਨਹੀਂ ਕਰਵਾ ਸਕਦਾ? ਰਿਫਿਊਜ਼ਲ ਦੇ ਕੀ ਰੀਜ਼ਨਸ ਨੇ, ਕੀ ਕਾਰਨ ਨੇ? ਤੁਹਾਡੀ ਪ੍ਰੋਫਾਈਲ ਨੂੰ ਪ੍ਰੋਪਰ ਚੈੱਕ ਕਰਨ ਤੋਂ ਬਾਅਦ, ਤੁਹਾਡੀ ਪ੍ਰੋਫਾਈਲ ਦੇ ਉੱਤੇ ਵਰਕਅਪ ਕਰਨ ਤੋਂ ਬਾਅਦ ਅਸੀਂ ਗਾਈਡ ਕਰ ਸਕਦੇ ਹਾਂ ਕਿ ਤੁਹਾਡਾ ਯੂਕੇ ਦਾ ਦੁਬਾਰਾ ਮੁੜ visa ਲਿਆ ਜਾ ਸਕਦਾ ਜਾਂ ਨਹੀਂ ਲਿਆ ਜਾ ਸਕਦਾ। ਫਿਰ Spouse ਦਾ ਸਵਾਲ ਹੁੰਦਾ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾ ਸਕਦਾ? ਮੇਰੇ ਦੋ ਬੱਚੇ ਆ, ਮੈਂ ਕੈਰੀ ਕਰ ਸਕਦਾ? ਬਿਲਕੁਲ ਕਰ ਸਕਦੇ ਹੋ, ਲੈ ਕੇ ਜਾ ਸਕਦੇ ਹੋ, ਬਟ ਆਪਣੀ ਪ੍ਰੋਫਾਈਲ ਔਰ ਆਪਣੀ ਬੈਂਕਿੰਗ ਦੇ ਉੱਤੇ ਮੇਜਰ ਵਰਕ ਕਰਨ ਤੋਂ ਬਾਅਦ ਹੀ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਕਿਵੇਂ ਤੁਸੀਂ ਆਪਣੇ ਬੱਚਿਆਂ ਨੂੰ ਤੇ ਕਿਵੇਂ Spouse ਨੂੰ ਨਾਲ ਲੈ ਕੇ ਜਾ ਸਕਦੇ ਹੋ। ਇਸ ਕਰਕੇ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦੇਣਾ ਬਹੁਤ ਜ਼ਰੂਰੀ ਆ। ਪ੍ਰੋਫਾਈਲ ਦਾ ਇੱਕ ਇੱਕ ਡਾਕੂਮੈਂਟ, ਇੱਕ ਇੱਕ ਪੇਪਰ ਵਰਕ ਤੁਹਾਨੂੰ visa ਗ੍ਰਾਂਟ ਕਰਾਉਣ ਦੇ ਵਿੱਚ ਹੈਲਪ ਕਰਦਾ ਹੈ। ਇੱਕ ਲੈਸ ਡਾਕੂਮੈਂਟ, ਇੱਕ ਇਨਫੋਰਮੇਸ਼ਨ ਗਲਤ ਤੁਹਾਡਾ visa ਜਿਹੜਾ ਉਹ ਰਿਜੈਕਟ ਕਰਵਾ ਸਕਦੀ ਹੈ। ਇਸ ਕਰਕੇ ਟਾਈਮਲੀ, ਸਹੀ ਸਿਚੁਏਸ਼ਨ, ਸਹੀ ਟਾਈਮ, ਇਸ ਟਾਈਮ ਐਮਬੈਸੀ ਦਾ visa ਸਕਸੈਸ ਰੇਟ ਜਿਹੜੀ ਹੈ ਕਾਫੀ ਹਾਈ ਆ, ਤਾਂ ਤੁਸੀਂ ਇਸ ਟਾਈਮ visa ਗ੍ਰਾਂਟ ਕਰਵਾ ਸਕਦੇ ਹੋ। ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਪ੍ਰੋਫਾਈਲ ਐਲੀਜੀਬਲ ਨਹੀਂ ਆ, ਮੈਂ ਨਹੀਂ ਜਾ ਸਕਦਾ, ਫਿਰ ਵੀ ਇੱਕ ਵਾਰ ਕਾਲ ਕਰਕੇ ਤੁਸੀਂ ਸਾਡੇ ਕੋਲੋਂ ਅਸੈਸਮੈਂਟ ਜ਼ਰੂਰ ਲਓ।
ਹੂੰ ਬਿਲਕੁਲ, ਆਪਾਂ ਯੂਕੇ ਦੀ ਗੱਲ ਕੀਤੀ ਹੈ, ਯੂਕੇ ਦੇ ਵਿੱਚ ਲਗਾਤਾਰ ਵੀਜ਼ੇ ਆ ਰਹੇ ਆ, ਪਰ ਉਸ ਦੇ ਲਈ ਤੁਹਾਡਾ ਚੰਗਾ ਕੰਸਲਟੈਂਟ ਹੋਣਾ ਬਹੁਤ ਜ਼ਰੂਰੀ ਹੈ। ਕੰਸਲਟੈਂਟ ਚੂਜ਼ ਕਰਨ ਤੋਂ ਪਹਿਲਾਂ ਬਹੁਤ ਹੀ ਧਿਆਨ ਰੱਖੋ ਕਿ ਕਿੰਨੇ ਸਮੇਂ ਤੋਂ ਬੰਦਾ ਕੰਮ ਕਰ ਰਿਹਾ, ਕਿੰਨੇ ਸਮੇਂ ਤੋਂ ਉਸਦਾ ਆਫਿਸ ਇਸ ਏਰੀਏ ਦੇ ਵਿੱਚ ਜਾਂ ਇੱਥੇ ਹੈਗਾ ਹੈ। ਦੇਖੋ, visa ਆਉਣਾ ਜਾਂ ਨਾ ਆਉਣਾ ਇਹ ਐਮਬੈਸੀ ਆਫੀਸਰ ਦੇ ਹੱਥ ਹੁੰਦਾ ਹੈ ਜਾਂ visa ਆਫੀਸਰ ਦੇ ਹੱਥ ਹੁੰਦਾ ਹੈ, ਪਰ ਫਿਰ ਵੀ ਇੱਕ ਫਾਈਲ ਤੁਹਾਡੀ ਸਹੀ ਤਰੀਕੇ ਨਾਲ ਐਮਬੈਸੀ ਦੇ ਵਿੱਚ ਲਾਉਣੀ, ਉੱਥੇ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਵੀਜ਼ੇ ਤੱਕ ਦੇ ਮੁਕਾਮ ਤੱਕ ਲੈ ਕੇ ਜਾਣਾ ਇੱਕ ਚੰਗੇ ਕੰਸਲਟੈਂਟ ਦਾ ਰੋਲ ਹੁੰਦਾ। ਔਰ ਉਸ ਤੋਂ ਬਾਅਦ ਜਦੋਂ ਤੁਸੀਂ ਕੰਸਲਟੈਂਟ ਚੂਜ਼ ਕਰਨਾ, ਉਦੋਂ ਬਹੁਤ ਧਿਆਨ ਰੱਖਣਾ ਕਿ ਕਿਸ ਤਰ੍ਹਾਂ ਦਾ ਤੁਹਾਡਾ ਕੰਸਲਟੈਂਟ ਹੈਗਾ। ਬਹੁਤ ਸਾਰੇ ਇੱਥੇ ਕਈ ਤਰ੍ਹਾਂ ਦੇ ਲੋਕ ਹੈਗੇ ਆ ਜਿਹੜੇ ਤੁਹਾਨੂੰ ਕਈ ਖਾਬ ਦਿਖਾਉਂਦੇ ਆ, ਵੀਹ ਵੀਹ ਪੱਚੀ ਪੱਚੀ ਲੱਖ ਰੁਪਇਆ, ਤੀਹ ਤੀਹ ਲੱਖ ਰੁਪਇਆ ਸਟੂਡੈਂਟਸ ਤੋਂ ਲੈ ਲਿਆ, ਉਸ ਤੋਂ ਬਾਅਦ ਉਹਨਾਂ ਦੇ ਗੇੜੇ ਮਰਵਾਈ ਗਏ। ਆਏ ਦਿਨ ਆਪਾਂ ਇਸ ਤਰ੍ਹਾਂ ਦੀਆਂ ਵੀਡੀਓ ਦੇਖਦੇ ਹਾਂ, ਪਰ ਉਮੀਦ ਕਰਦੇ ਹਾਂ ਕਿ ਕ੍ਰੀਏਟਿਵ ਫਿਊਚਰ ਕਾਉਂਸਲਿੰਗ ਜਦ ਤੁਸੀਂ ਜਾਓਗੇ ਤਾਂ ਤੁਹਾਨੂੰ ਸਹੀ ਗਾਈਡੈਂਸ ਜਿਹੜੀ ਮਿਲੂਗੀ ਔਰ ਪ੍ਰੋਪਰ ਤਰੀਕੇ ਨਾਲ ਤੁਹਾਨੂੰ ਜਿਹੜੀ ਹੈ ਗਾਈਡੈਂਸ ਦੇ ਕੇ ਵਿਦੇਸ਼ ਜਾਣ ਦਾ ਸੁਪਨਾ ਤੁਹਾਡਾ ਪੂਰਾ ਹੋਊਗਾ। ਯੂਕੇ ਦੀ ਆਪਾਂ ਗੱਲ ਕਰ ਰਹੇ ਸੀ, ਚਾਹੇ ਤੁਸੀਂ ਯੂਕੇ ਘੁੰਮਣ ਫਿਰਨ ਦੇ ਲਈ ਜਾਣਾ ਚਾਹੁੰਦੇ ਹੋ, ਯਾਨੀ ਕਿ ਟੂਰਿਸਟ visa ਲਵਾਉਣਾ ਹੈ, ਸਟੱਡੀ visa ਲਵਾਉਣਾ ਹੈ, ਜਾਂ ਫਿਰ Spouse ਦੇ ਨਾਲ ਵੀ ਤੁਸੀਂ ਜਾਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਆਪਣੀ ਪ੍ਰੋਫਾਈਲ ਹੈ ਜਿਹੜੀ ਜ਼ਰੂਰ ਡਿਸਕਸ ਕਰੋ, ਆਪਣੇ ਓਰੀਜਨਲ ਡਾਕੂਮੈਂਟਸ ਲੈ ਕੇ ਜਾਂ WhatsApp ਦੇ ਉੱਤੇ ਪਾ ਕੇ ਤੁਸੀਂ ਗੱਲ ਕਰੋ, ਆਪਣੀ ਪ੍ਰੋਫਾਈਲ ਹੈ ਉਸ ਬਾਰੇ ਪੁੱਛੋ ਕਿ ਸਾਡਾ ਕਿਸ ਕੰਟਰੀ ਦਾ ਕਿਵੇਂ visa ਹੈ ਜਿਹੜਾ ਲੱਗ ਸਕਦਾ ਹੈ। ਔਰ ਨਾਲ ਦੀ ਨਾਲ ਹੁਣ ਜਿਹੜੀ ਅਗਲੀ ਗੱਲ ਆਪਾਂ ਕਰਨੀ ਹੈ, Canada ਬਾਰੇ ਵੀ ਕਰਦੇ ਹਾਂ, ਕਿਉਂਕਿ Canada ਪਿਛਲੇ ਬਹੁਤ ਸਾਰੇ ਇੱਕ ਸਾਲ ਤੋਂ ਵੀਜ਼ਾਸ ਵੀ ਬਹੁਤ ਘੱਟ ਦੇ ਰਿਹਾ ਔਰ ਸਟੂਡੈਂਟ ਵੀ ਬਹੁਤ ਘੱਟ ਇੰਟਰਸਟ ਜਿਹੜਾ Canada ਦੇ ਲਈ ਦਿਖਾ ਰਹੇ ਆ। ਸਭ ਤੋਂ ਪਹਿਲਾਂ ਤਾਂ ਮੈਮ, ਕੀ ਕਾਰਨ ਹੈ ਕਿ ਸਟੂਡੈਂਟ ਦਾ ਰੁਝਾਨ ਹੈ ਜਿਹੜਾ Canada ਵੱਲੋਂ ਘਟਿਆ ਹੋਇਆ ਹੈ?
ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦੇ ਉੱਤੇ ਕਿ ਅਸੀਂ ਵਾਪਸ ਆ ਰਹੇ ਹਾਂ, ਅਸੀਂ ਉਸ ਕੰਟਰੀ 'ਚ ਰਵਾਂਗੇ ਨਹੀਂ, ਉਸ ਕੰਟਰੀ ਦੇ ਬਾਰੇ ਬਾਰ-ਬਾਰ ਚੀਜ਼ਾਂ ਦੇ ਉੱਤੇ ਫੋਕਸ ਕਰਨਾ। ਈਵਨ ਕਿ ਵਾਪਸ ਕੋਈ ਨਹੀਂ ਆਇਆ, ਜਿੰਨੇ ਵੀ ਪੀਆਰ ਉੱਥੇ ਬੈਠੇ ਨੇ ਸਾਰੇ ਬੈਠੇ ਨੇ, ਪਰ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਵਧੀਆ ਕ੍ਰੀਏਟ ਹੋਈਆਂ, ਕੰਮ ਨਹੀਂ ਮਿਲ ਰਿਹਾ। ਇਹਨਾਂ ਕਰਕੇ ਸਟੂਡੈਂਟਸ ਨੇ ਕਿਤੇ ਨਾ ਕਿਤੇ ਇੱਥੇ ਰਿਸਪੌਂਸਿਬਿਲਟੀਜ਼ ਵੀ ਲੈ ਰਹੀਆਂ ਗਵਰਨਮੈਂਟ ਨੇ ਕਿ ਅਸੀਂ ਤੁਹਾਨੂੰ ਅੱਗੇ ਜਿਹੜੀ ਆ ਜੌਬਸ ਗ੍ਰਾਂਟ ਕਰਾਵਾਂਗੇ। ਤੇ ਗ੍ਰੈਜੂਏਸ਼ਨ ਵਾਲਾ ਜਿਹੜਾ ਬੱਚਾ ਇਸ ਟਾਈਮ ਕਰ ਰਿਹਾ, ਆਫਟਰ ਪਲੱਸ ਟੂ ਬੱਚਾ Canada ਜਾਂਦਾ ਸੀ, ਇਸ ਟਾਈਮ ਉਹ ਬੱਚਾ ਗ੍ਰੈਜੂਏਸ਼ਨ ਕਰ ਰਿਹਾ, ਉਹ ਸਾਡੇ ਕੋਲ ਆਉਂਦਾ ਹੈ, ਮੈਮ ਸਾਡਾ ਕੁਝ ਹੋ ਸਕਦਾ, ਅਸੀਂ Canada ਅਪਲਾਈ ਕਰਕੇ ਜਾ ਸਕਦੇ ਹਾਂ। ਇਹ ਨਹੀਂ ਕਿ ਮੈਂ ਕਹੂੰਗੀ ਸਟੂਡੈਂਟ ਬਿਲਕੁਲ ਨਹੀਂ ਜਾ ਰਿਹਾ, ਇਨਕੁਆਰੀ ਕਰ ਰਿਹਾ, ਸਟੂਡੈਂਟ ਜਾ ਵੀ ਰਿਹਾ, ਬਟ ਜਿਹੜਾ ਰੁਝਾਨ ਘਟਣ ਦੀ ਗੱਲ ਹੈ ਉਹ ਕਿਤੇ ਨਾ ਕਿਤੇ ਇਹੀ ਸੀਗੀ ਤੇ ਬੱਚਾ ਪਲੱਸ ਟੂ ਵਾਲਾ ਜਿਹੜਾ ਜਾਂਦਾ ਸੀ ਉਹ ਗ੍ਰੈਜੂਏਸ਼ਨ ਦੇ ਵਿੱਚ ਐਡਮਿਸ਼ਨ ਲੈ ਚੁੱਕਿਆ। ਗ੍ਰੈਜੂਏਸ਼ਨ ਵਾਲਾ ਬੱਚਾ ਤੋਂ ਬਾਅਦ ਬੱਚਾ ਸੋਚਦਾ ਹੈ ਕਿ ਕਿਉਂ ਨਾ ਮੈਂ Canada pr ਦੇ ਬੇਸ ਤੇ ਹੀ ਜਾਵਾਂ।
ਹੂੰ।
ਹੁਣ ਆਪਾਂ ਸਟੱਡੀ visa ਦੀ ਗੱਲ ਕਰਦੇ ਹਾਂ, ਫਿਰ ਆਪਾਂ ਥੋੜ੍ਹਾ ਜਿਹਾ ਜਿਹੜੀਆਂ ਉਹਨਾਂ ਨੇ pr ਲਈ ਚੇਂਜਸ ਕੀਤੀਆਂ ਉਹਦੀ ਵੀ ਮੈਂ ਤੁਹਾਨੂੰ ਦੱਸਾਂਗੀ ਕਿ ਜਿਹੜਾ ਬੱਚਾ ਸਾਡਾ ਸਟੱਡੀ ਵਾਲਾ, ਜੇ ਤੁਹਾਡੇ ਓਵਰਆਲ ਬੈਂਡ ਸਿਕਸ ਨਹੀਂ, ਤੁਹਾਡੇ ਕੋਲ ਜੀ ਆਈ ਸੀ ਨਹੀਂ ਆ, ਤੁਸੀਂ without ਜੀ ਆਈ ਸੀ ਵੀ Canada ਜਾ ਸਕਦੇ ਹੋ, ਕਿਉਂਕਿ ਕੁਛ ਰੀਜ਼ਨ ਇਹ ਵੀ ਰਹੇ ਸੀ ਬਹੁਤ ਜ਼ਿਆਦਾ ਜੀ ਆਈ ਸੀ ਵਧਣ ਕਰਕੇ ਬੱਚਿਆਂ ਨੂੰ ਬੜੀ ਦਿੱਕਤ ਹੋ ਰਹੀ ਸੀ, ਇੰਨੀ ਬੈਂਕਿੰਗ ਜਿਹੜੀ ਹੈ ਫੰਡਿੰਗ ਉਹ ਮੈਨੇਜ ਨਹੀਂ ਹੋ ਰਹੀ ਸੀ। ਹੁਣ ਅਸੀਂ ਬੱਚਿਆਂ ਨੂੰ without ਜੀ ਆਈ ਸੀ ਵੀ ਆਪਸ਼ਨ ਦੇ ਰਹੇ ਹਾਂ, ਇਸ ਕਰਕੇ ਤੁਸੀਂ without ਜੀ ਆਈ ਸੀ ਵੀ ਅਪਲਾਈ ਕਰਕੇ ਜਾ ਸਕਦੇ ਹੋ। ਬਾਕੀ ਗੱਲ ਆ ਗਈ ਕਿ ਉੱਥੇ Work Permit ਨਹੀਂ ਮਿਲਣੀ ਜਾਂ ਪੋਸਟ ਸਟੱਡੀ Work Permit ਨਹੀਂ ਮਿਲਣੇ, ਬਿਲਕੁਲ ਅਜਿਹਾ ਨਹੀਂ ਹੈ। ਪੋਸਟ ਸਟੱਡੀ Work Permit ਦੀ ਉਹਨਾਂ ਨੇ ਹੋਮ ਲਿਸਟ ਜਾਰੀ ਕੀਤੀ ਆ ਔਰ ਹੁਣ ਉਹਨਾਂ ਨੇ ਇੱਕ ਪ੍ਰੋਪਰ ਬਣਾ ਦਿੱਤਾ ਹੈ ਕਿ ਇੱਕ ਜਿਹੜਾ ਬਿਲਡਰ ਹੈ ਉਹਨੂੰ ਅਸੀਂ ਕਿੰਨੇ pr ਚੋਂ ਸਕੋਰ ਦੇਵਾਂਗੇ ਤੇ ਕਿੰਨੇ ਬਿਲਡਰ ਨੂੰ ਅਸੀਂ pr ਦੇਵਾਂਗੇ। ਫਿਰ ਇੱਕ ਉਹਨਾਂ ਨੇ ਇਹ ਬਣਾ ਦਿੱਤਾ ਹੈ ਕਿ ਇੱਕ ਬੇਕਰ ਸਾਡੇ ਕੋਲ ਜੌਬ ਕਰ ਰਹੇ ਨੇ ਜਾਂ ਆਣ ਕੇ ਕੋਰਸ ਕਰ ਰਹੇ ਨੇ, ਅਸੀਂ ਕਿੰਨੇ ਬੇਕਰਸ ਨੂੰ ਅੱਗੇ pr ਕੋ ਟਰਨ ਕਰਾਂਗੇ। ਫਿਰ ਆ ਗਿਆ ਰੂਰਲ ਏਰੀਆ ਦੇ ਵਿੱਚ, ਅਸੀਂ ਰੂਰਲ ਏਰੀਆ ਦੇ ਵਿੱਚ ਕਿੰਨੇ ਲੋਕਾਂ ਨੂੰ pr ਜਿਹੜੀ ਆ ਉਹ ਦੇਵਾਂਗੇ। ਫਿਰ ਉਹਨਾਂ ਨੇ ਹਰ ਜਿਹੜੇ ਪ੍ਰੋਫੈਸ਼ਨਸ ਦੇ ਲਈ ਅਲੱਗ-ਅਲੱਗ ਜਿਹੜੀ ਆ pr ਦੇ ਪੁਆਇੰਟ ਐਂਡ pr ਦੇ ਲਈ ਕਿੰਨੇ ਲੋਕਾਂ ਨੂੰ pr ਦੇਣਗੇ ਉਹਦੀ ਲਿਸਟ ਉਹ ਜਾਰੀ ਕਰ ਚੁੱਕੇ ਨੇ। ਇਸ ਕਰਕੇ ਹੁਣ Canada ਦੇ ਵਿੱਚ ਸਾਰਾ ਸਿਸਟਮ ਹੈ, ਪਹਿਲਾਂ ਬਿਲਕੁਲ ਬਲੈਂਕ ਬੱਚਾ ਜਾਂਦਾ ਸੀ, ਬੱਚੇ ਨੂੰ ਬਲਾਈਂਡ ਹੁੰਦਾ ਸੀਗਾ, ਬੱਚੇ ਨੂੰ ਬਿਲਕੁਲ ਨਹੀਂ ਪਤਾ ਹੁੰਦਾ ਸੀ ਮੈਂ ਜਿਹੜੇ ਕੋਰਸ ਲਈ ਜਾ ਰਿਹਾ ਮੈਨੂੰ pr ਮਿਲੂਗੀ ਜਾਂ ਨਹੀਂ ਮਿਲੂਗੀ, ਡਿਮਾਂਡ ਦੇ ਵਿੱਚ ਹੈ ਜਾਂ ਨਹੀਂ ਹੈ। ਜੇ ਅਰਲੀ ਚਾਈਲਡਹੁੱਡ ਦੇ ਮਗਰ ਲੱਗ ਗਿਆ, ਸਾਰਾ ਬੱਚਾ ਅਰਲੀ ਚਾਈਲਡਹੁੱਡ ਦੇ ਵਿੱਚ ਚਲਾ ਗਿਆ। ਜੇ ਬੱਚਾ ਕੋਈ ਇਲੈਕਟ੍ਰੋਨਿਕ ਵਹੀਕਲ ਦਾ ਕੋਰਸ ਆ ਗਿਆ, ਬੱਚਾ ਉਹਦੇ ਪਿੱਛੇ ਚਲਾ ਗਿਆ। ਜੇ ਕੋਈ ਐਚ ਆਰ ਮਾਸਟਰ ਕਰ ਰਿਹਾ, ਬੱਚਾ ਉਹਦੇ ਵਿੱਚ ਚਲਾ ਗਿਆ। ਬੱਚਾ ਨਰਸ ਦੇ ਵਿੱਚ ਚਲਾ ਗਿਆ। ਬੱਚਾ ਜਿਹੜੇ ਇਹ ਕੇਅਰ ਟੇਕਰ ਵਾਲੇ ਚ ਸੀਗਾ, ਬੱਚੇ ਨੂੰ ਲੱਗਦਾ ਸੀ ਕਿ ਮੈਨੂੰ ਇਹਦੇ 'ਚ ਜੋਬ ਮਿਲ ਸਕਦੀ ਆ ਤੇ ਬੱਚਾ ਉਹਦੇ ਜਿਹੜੇ ਨਾਲ ਰਿਲੇਟਡ ਸੀ ਉਹ ਕੋਰਸ ਕਰਨ ਲੱਗ ਗਿਆ। ਹੁਣ ਉਹਨਾਂ ਨੇ ਬਿਲਕੁਲ ਪੀਆਰ ਦੀ ਜਿਹੜੀ ਲਿਸਟ ਆ ਉਹ ਕਲੀਅਰ ਕਰ ਦਿੱਤੀ ਹੈ ਕਿ ਇਹ ਇਹ ਪ੍ਰੋਫੈਸ਼ਨ ਨੂੰ ਅਸੀਂ ਪੀਆਰ ਦੇਵਾਂਗੇ, ਇੰਨੇ ਪੁਆਇੰਟ ਦੇਵਾਂਗੇ, ਇੰਨਾ ਆਈਲੈਟਸ ਸਕੋਰ ਚਾਹੀਦਾ ਹੈ। ਉਹਨਾਂ ਨੇ ਪੂਰੇ ਕ੍ਰਾਈਟੀਰੀਆ ਨੂੰ ਚੇਂਜ ਕਰ ਦਿੱਤਾ ਹੈ ਔਰ ਪ੍ਰੋਪਰ ਇੱਕ ਲਿਸਟ ਜਿਹੜੀ ਆ ਆਪਣੀ ਸਾਈਟ ਤੇ ਉਹਨਾਂ ਨੇ ਜਿਹੜੀ ਆ ਪੁੱਟ ਔਨ ਕਰ ਦਿੱਤੀ ਹੈ। ਇਸ ਕਰਕੇ ਇਸ ਟਾਈਮ ਕਲੈਰਿਟੀ ਹੈ, ਜਿਹੜਾ ਬੱਚਾ Canada ਜਾਣਾ ਚਾਹੁੰਦਾ ਹੈ, ਕੋਈ ਇਹਦੇ ਵਿੱਚ ਉਹ ਨਹੀਂ ਹੈ ਕਿ ਬੱਚੇ ਨੂੰ ਕਲੈਰਿਟੀ ਨਹੀਂ ਹੈ, ਬੱਚੇ ਨੂੰ ਪਤਾ ਨਹੀਂ ਹੈ ਕਿ ਕੱਲ੍ਹ ਦੇ ਦਿਨ ਮੈਨੂੰ Work Permit ਨਹੀਂ ਮਿਲੂਗਾ ਜਾਂ ਮੈਨੂੰ ਪੀਆਰ ਨਹੀਂ ਮਿਲੂਗੀ। ਉਹ ਚੀਜ਼ਾਂ ਬਿਲਕੁਲ ਉੱਥੋਂ ਦੀ ਗਵਰਨਮੈਂਟ ਨੇ ਬਿਲਕੁਲ ਐਨ ਨੀਟ ਐਂਡ ਕਲੀਨ ਕਰ ਦਿੱਤੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਲਿਸਟ ਦੇ ਵਿੱਚ ਤੁਸੀਂ ਸਾਈਟ ਤੇ ਜਾ ਕੇ ਦੇਖ ਸਕਦੇ ਹੋ ਕਿੰਨੇ ਹੌਸਪਿਟੈਲਿਟੀ ਵਾਲਿਆਂ ਨੂੰ ਜੋਬ ਮਿਲੂਗੀ, ਕਿੰਨੇ ਬੇਕਰਸ ਨੂੰ ਜੋਬ ਮਿਲੂਗੀ, ਕਿੰਨੇ ਵੇਟਰ ਨੂੰ ਜੋਬ ਮਿਲੂਗੀ, ਕਿੰਨੇ ਮੈਨੇਜਮੈਂਟ ਵਾਲਿਆਂ ਨੂੰ ਜੋਬ ਮਿਲੂਗੀ ਕਿ ਔਰ ਕਿੰਨੇ ਜਿਹੜੇ ਆ ਡਾਕਟਰਸ ਆ, ਨਰਸਿਸ ਹੈ, ਉਹਨਾਂ ਨੂੰ ਜਿਹੜੀ ਆ ਉੱਥੇ ਪੀਆਰ ਉਹ ਦੇਣਗੇ, ਜੋਬਸ ਦੇਣਗੇ। ਉਹ ਚੀਜ਼ਾਂ ਪੂਰੀਆਂ ਨੀਟ ਐਂਡ ਕਲੀਨ ਉਹ ਕੰਟਰੀ ਕਰ ਚੁੱਕੀ।
ਹੂੰ ਬਿਲਕੁਲ, Canada ਦੇ ਵਿੱਚ ਕੰਮ ਹੈਗਾ ਔਰ ਜਿਹੜੇ ਸਕਿੱਲ ਵਰਕਰ ਆਪਾਂ ਕਹਿ ਸਕਦੇ ਹਾਂ, ਉੱਥੇ ਅੱਜ ਵੀ ਉਹਨਾਂ ਦੀ ਲੋੜ ਹੈਗੀ ਹੈ। ਲੋਕਾਂ ਨੂੰ ਕੰਮ ਕਰਨ ਲਈ ਬੰਦੇ ਨਹੀਂ ਮਿਲ ਰਹੇ। ਪਰ ਜੇ ਕੋਈ ਇਹ ਸੋਚੇ ਕਿ ਮੈਂ ਪਲੱਸ ਟੂ ਕੀਤੀ ਹੈ, ਨਾਲੋਂ ਨਾਲ Canada ਚਲੇ ਜਾਵਾਂ ਔਰ ਮੈਨੂੰ ਚੰਗੀ ਜੌਬ ਮਿਲ ਜੇ, ਕੁਰਸੀ ਵਾਲੀ ਜੌਬ ਮਿਲ ਜੇ, ਤਾਂ ਸਟਰਗਲ ਤੁਹਾਨੂੰ, ਚਾਹੇ ਤੁਸੀਂ ਇੰਡੀਆ ਰਹਿੰਦੇ ਹੋ, ਚਾਹੇ ਤੁਸੀਂ Canada ਰਹਿੰਦੇ ਹੋ, ਚਾਹੇ ਤੁਸੀਂ ਕਿਸੇ ਹੋਰ ਮੁਲਕ ਦੇ ਵਿੱਚ ਰਹਿੰਦੇ ਹੋ, ਤਾਂ ਸ਼ੁਰੂਆਤੀ ਦੌਰ ਦੇ ਵਿੱਚ ਤੁਹਾਨੂੰ ਕਾਫੀ ਜ਼ਿਆਦਾ ਸਟਰਗਲ ਹੈ, ਮਿਹਨਤ ਹੈ ਜਿਹੜੀ ਕਰਨੀ ਪੈਂਦੀ ਹੈ। ਉਸ ਤੋਂ ਬਾਅਦ ਹੀ ਤੁਸੀਂ ਕਿਸੇ ਚੰਗੇ ਮੁਕਾਮ ਤੱਕ ਪਹੁੰਚ ਸਕਦੇ ਹੋ। ਸਟੱਡੀ visa ਲੈਣਾ Canada ਦਾ, ਟੂਰਿਸਟ visa ਲੈਣਾ, ਜਾਂ ਫਿਰ ਤੁਸੀਂ pr ਦੇ ਲਈ, ਵਰਕ ਵੀਜ਼ੇ ਦੇ ਲਈ ਜਾਂ ਹੋਰ ਕੋਈ ਆਪਸ਼ਨ ਦੇਖਣ ਦੇਖ ਰਹੇ ਹੋ ਕਿ Canada ਦੇ ਵਿੱਚ ਜਾਣਾ ਹੈ ਪਰ ਅਸੀਂ ਸਟੱਡੀ ਨਹੀਂ ਕਰਨੀ, ਹੋਰ ਕਿਸੇ ਤਰੀਕੇ ਦੇ ਨਾਲ ਜਾਇਆ ਜਾਵੇ, ਤਾਂ ਉਸ ਦੇ ਲਈ ਵੀ ਤੁਸੀਂ ਕ੍ਰੀਏਟਿਵ ਫਿਊਚਰ ਕੌਂਸਲੰਜਾ ਦੇ ਆਫਿਸ ਵਿਜ਼ਿਟ ਕਰ ਸਕਦੇ ਹੋ। ਗੁਰਪ੍ਰੀਤ ਮੈਮ ਨੂੰ ਮਿਲਣਾ ਚਾਹੁੰਦੇ ਹੋ, ਇਹਨਾਂ ਨੂੰ ਮਿਲ ਸਕਦੇ ਹੋ, ਇਹਨਾਂ ਦੀ ਟੀਮ ਨੂੰ ਮਿਲ ਸਕਦੇ ਹੋ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਮੋਹਾਲੀ, ਜਲੰਧਰ, ਅਹਿਮਦਾਬਾਦ ਤੇ ਹੈਦਰਾਬਾਦ ਦੇ ਵਿੱਚ ਕ੍ਰੀਏਟਿਵ ਫਿਊਚਰ ਕੌਂਸਲੰਜਾ ਦੇ ਜਿਹੜੇ ਆਫਿਸ ਨੇ, ਕਿਸੇ ਵੀ ਨੇੜਲੇ ਆਫਿਸ ਦੇ ਵਿੱਚ ਵਿਜ਼ਿਟ ਕੀਤੀ ਜਾ ਸਕਦੀ ਹੈ। ਬਹੁਤ ਹੀ ਐਕਸਪਰਟ ਟੀਮ ਹੈਗੀ ਹੈ, ਐਕਸਪਰਟ ਸਟਾਫ ਹੈਗਾ। ਤੁਹਾਨੂੰ ਉਮੀਦ ਕਰਦੇ ਹਾਂ ਵੀਜ਼ੇ ਦੇ ਮੁਕਾਮ ਤੱਕ ਜ਼ਰੂਰ ਪਹੁੰਚਾਉਣਗੇ ਔਰ ਸਹੀ ਗਾਈਡੈਂਸ ਦੇ ਕੇ, ਚਾਹੇ ਤੁਸੀਂ ਕਿਸੇ ਵੀ ਮੁਲਕ 'ਚ ਜਾਣਾ ਹੈ, ਸਟੱਡੀ ਵੀਜ਼ੇ ਤੇ ਜਾਣਾ, ਟੂਰਿਸਟ ਤੇ ਜਾਂ ਫਿਰ ਹੋਰ ਕੋਈ ਆਪਸ਼ਨਸ, ਜਿਵੇਂ australia ਦੀ ਆਪਾਂ ਦੇਖਦੇ ਹਾਂ, ਬਹੁਤ ਸਾਰੀਆਂ ਆਪਸ਼ਨਸ ਇਸ ਟਾਈਮ ਹੈਗੀਆਂ ਨੇ, ਕਈ ਕੈਟਾਗਰੀਜ਼ ਨੇ ਜਿੱਥੇ ਤੁਸੀਂ visa ਅਪਲਾਈ ਕਰਕੇ ਜਾ ਸਕਦੇ ਹੋ, ਤਾਂ ਹਰ ਕੈਟਾਗਰੀਜ਼ ਦੀ ਤੁਹਾਨੂੰ ਗਾਈਡੈਂਸ ਹੈ, ਪ੍ਰੋਪਰ ਤਰੀਕੇ ਨਾਲ ਜਾਣਕਾਰੀ ਹੈ ਜਿਹੜੀ ਕ੍ਰੀਏਟਿਵ ਫਿਊਚਰ ਕੌਂਸਲੰਜਾ ਦੇ ਆਫਿਸ ਦੇ ਵਿੱਚੋਂ ਮਿਲੂਗੀ, ਜਾਂ ਫਿਰ ਤੁਸੀਂ ਨੰਬਰ ਤੇ ਕਾਲ ਕਰਕੇ ਇਸ ਤੇ ਵੀ ਲੈ ਸਕਦੇ ਹੋ, WhatsApp ਤੇ ਡਾਕੂਮੈਂਟ ਸੈਂਡ ਕਰਕੇ ਵੀ ਜਾਣਕਾਰੀ ਲਈ ਜਾ ਸਕਦੀ ਹੈ। ਬਹੁਤ ਬਹੁਤ ਧੰਨਵਾਦ ਮੈਮ ਕੀਮਤੀ ਸਮਾਂ ਦੇਣ ਦੇ ਲਈ।
Thank you.
ਸਾਡੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।